ਅਸੀਂ ਬੜੇ ਦੇਰ ਦੇ ਰਹਿੰਦੇ, ਸਾਡਾ ਦਾਦਾ ਬਾਬਾ ਇੱਥੇ ਹੀ ਸੀਗਾ, ਸਾਡੇ ਵੱਡੇ ਵੀ ਇੱਥੇ, ਸਾਡੇ ਨਿੱਕੇ ਵੀ, ਸਾਰੇ ਹੀ ਇੱਥੇ ਸੀਗੇ। ਅਸੀਂ ਹੁਣ ਤਬਾਹ। ਮੇਰਾ ਵੀਰ ਨਿੱਕਾ ਸੀਗਾ, ਇਹਨੇ ਜਗ੍ਹਾ ਲੈ ਲਈ ਇੱਥੇ ਹੋ ਗਈ ਮੁੱਲ, ਬੱਚਿਆਂ ਦੇ ਢਿੱਡ ਚ ਖੋਹ ਖੋਹ ਕੇ ਪੈਸੇ।
ਪਾਕਿਸਤਾਨ ਪਾਕਿਸਤਾਨ ਜਿੰਦਾਬਾਦ।
ਜਿੰਦਾਬਾਦ।
ਪਾਕਿਸਤਾਨ ਜਿੰਦਾਬਾਦ। ਅਸੀਂ ਪਾਕਿਸਤਾਨ ਦੇ ਸ਼ਹਿਰੀ ਆ ਜੀ।
ਬਿਲਕੁਲ।
ਅਸੀਂ ਐਵੇਂ ਨਹੀਂ, ਅਸੀਂ ਪਾਕਿਸਤਾਨ ਨਾਲ ਪਿਆਰ ਕਰਦੇ ਹਾਂ।
ਹਾਂ।
ਕਿਹੜੇ ਨਵੇਂ ਆਏ ਸਾਂ।
ਤੇ ਗਵਰਨਮੈਂਟ ਨੇ ਸਾਡੇ ਨਾਲ ਇੰਨਾ ਪਿਆਰ ਕਰਨ ਡਈ ਆ, ਸਾਡੇ ਮਕਾਨ ਵੀ ਲਏ, ਘਰੋਂ ਬਾਹਰ ਕੱਢ ਦਿੱਤਾ ਸਾਨੂੰ।
ਘਰੋਂ ਬਾਹਰ ਕੱਢ ਦਿੱਤੇ ਆ,
ਚਲੋ ਸ਼ੁਕਰੀਆ ਇਸ ਗਵਰਨਮੈਂਟ ਦਾ, ਮਿਹਰਬਾਨੀ ਇਸ ਗਵਰਨਮੈਂਟ ਦੀ।
ਹਿੰਮਤ ਦੇਵੇ।
ਗਵਰਨਮੈਂਟ ਨੂੰ ਚਾਹੀਦਾ ਜੀ ਇਹਨਾਂ ਦੇ ਬਾਰੇ ਸੋਚਣ, ਇਹਨਾਂ ਨੂੰ ਕੋਈ ਮੁਤਬਾਦਲ ਜਗ੍ਹਾ ਦਿੱਤੀ ਜਾਵੇ, ਕਿਤੇ ਮਕਾਨ ਆਪਣਾ ਪਾ ਕੇ ਬਹਿਣ, ਜਾਂ ਇਹਨਾਂ ਨੂੰ ਮਕਾਨ ਪਾਉਣ ਸਪੋਰਟ ਕਰਨੀ ਚਾਹੀਦੀ ਹੈ।
ਚੌਦਾਂ ਅਗਸਤ ਖੁਸ਼ੀ ਦਾ ਦਿਨ ਆ ਜੀ, ਤੇ ਚੌਦਾਂ ਅਗਸਤ ਆਇਆ ਤੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ।
ਸਾਡਾ ਦੁਖੀ ਦਾ ਵਾ।
ਅਸੀਂ ਇਹਦੇ ਨਾਲ ਵੇਖੋ ਸਦਮਾ ਮਨਾ ਰਹੇ ਆ, ਦਿਨ ਸਾਡਾ ਖੁਸ਼ੀ ਦਾ ਸੀ ਤੇ ਚਲੋ ਖੁਸ਼ੀ ਫੇਰ ਵੀ ਅਸੀਂ ਐਸੇ ਘਾਹ ਤੇ ਖੁਸ਼ੀ ਮਨਾ ਲੈਣੀ ਆ ਪਾਕਿਸਤਾਨ ਦੀ।
ਰਹਿਣ ਵਾਲੇ।
ਦੇਖੋ ਅਸੀਂ ਆਹ ਬੱਚੇ ਲੈ ਕੇ ਕਿੱਥੇ ਜਾਈਏ?
ਆ ਆ ਵੇਖੋ ਜੀ, ਮੇਰੇ ਪੰਜ ਬੱਚੀਆਂ ਵਾਂ, ਪੰਜੇ ਹੀ ਮਜ਼ਦੂਰ ਆ।
ਅਸੀਂ ਗਰੀਬ ਲੋਕ
ਆਹ ਦੇਖੋ ਮੇਰੀ ਬੱਚੀ ਕਿੱਥੇ ਆ ਦੂਸਰੀ ਤੋਂ।
ਆਹ ਦੇਖੋ, ਆਹ ਦੇਖੋ ਜੀ।
ਆਹ ਵੇਖੋ, ਆਹ ਵੇਖੋ, ਸਾਡੇ ਬਾਥਰੂਮ ਕੋਈ ਨਹੀਂ ਜੇ, ਅਸੀਂ ਕਿੱਥੇ ਜਾਈਏ?
ਆਹ
ਕਿੱਥੇ ਜਾਏਗਾ?
ਆਹ ਵੇਖੋ, ਆਹ ਵੀ ਬੱਚੀ ਮੇਰੀ ਮਜ਼ਦੂਰ ਆ, ਇਹ ਗੁੰਗੀਆਂ ਵਾ, ਬੋਲ ਨਹੀਂ ਸਕਦੀਆਂ।
ਹਾਂ।
ਤੇ ਬਾਥਰੂਮ ਨਹੀਂ ਜਾ ਹੈ ਨਹੀਂ ਸੀ, ਰਾਤ ਅਸੀਂ ਬੜੀ ਔਖੀ ਕੱਢੀ ਆ।
ਖਾਣ ਨੂੰ ਕੁਛ ਨਹੀਂ।
ਆਹ ਬੱਚੀ ਵੇਖੋ, ਮੇਰੀ ਬੱਚੀ ਮਜ਼ਦੂਰ ਆ, ਅਸੀਂ ਕਿੱਥੇ ਜਾਈਏ?
ਸਾਡੇ ਕੋਲ ਖਾਣ ਨੂੰ ਕੁਛ ਨਹੀਂ ਗਾ।
ਬੱਚੇ ਕਿੱਥੇ ਲੈ ਕੇ ਜਾਏਗਾ?
ਆਹ ਵੇਖੋ, ਅਸੀਂ ਕਿੱਥੇ ਜਾਈਏ?
ਹਾਂ।
ਸਾਡੇ ਕੋਲ ਖਾਣ ਨੂੰ ਕੁਛ ਨਹੀਂ।
ਇੱਕ ਟਾਈਮ ਖਾਂਦਾ, ਬਹਿੰਦਾ ਸੀ।
ਸਾਡੀ ਦਰਖਾਸਤ ਆ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਅਸੀਂ ਹਕੂਮਤ ਅੱਗੇ ਦਰਖਾਸਤ ਕਰਨੇ ਆ, ਸਾਡੇ ਮਕਾਨ ਢਾਹਤੇ ਆ। ਕੱਲ ਕ੍ਰੇਨ ਆਈ ਆ, ਸਾਡੇ ਬੱਚੇ ਦੌੜ ਦੌੜ ਕੇ ਬਚੇ ਆ। ਏਸੀ ਸਾਹਿਬ ਸਾਡੇ ਬੱਚੇ ਥੱਲੇ ਦੇ ਦੇਣ ਲੱਗਾ ਸੀ। ਅਸੀਂ ਬਚੇ ਆ, ਸਾਨੂੰ ਪਤਾ ਜਾਂ ਸਾਡੇ ਖੁਦਾ ਨੂੰ ਪਤਾ, ਉਹਨੇ ਸਾਡਾ ਇੰਤਜ਼ਾਰ ਨਹੀਂ ਕੀਤਾ। ਉਹਨੇ ਬੱਚੇ ਸਾਡੇ ਕ੍ਰੇਨ ਦੇ ਥੱਲੇ ਦੇ ਦੇਣ ਲੱਗਾ ਸੀ, ਦੌੜ ਦੌੜ ਕੇ ਖਿੱਚ ਖਿੱਚ ਕੇ ਅਸੀਂ ਬੱਚੇ
ਅਸੀਂ ਉਹਦੇ ਕੋਲ ਗਏ, ਉਹਨੇ ਤੇਰਾਂ ਤਰੀਕ ਦਾ ਟਾਈਮ ਸਾਨੂੰ ਦਿੱਤਾ ਵੀ ਤੇਰਾਂ ਤਰੀਕ ਨੂੰ ਤੁਹਾਡੇ ਮਕਾਨ ਢਾਵਾਂਗਾ, ਤੇ ਉਹਨੇ ਅੱਜ ਹੀ ਢਾਤੇ ਆ ਜੀ। ਠੀਕ ਆ, ਅਸੀਂ ਬਹੁਤ ਮਜਬੂਰ ਆ, ਅਸੀਂ ਕਿੱਥੇ ਜਾਈਏ?
ਬੱਚੇ ਲੈ ਕੇ ਕਿੱਥੇ?
ਕੋਈ ਸਾਨੂੰ ਨੋਟਿਸ ਨਹੀਂ ਦਿੱਤਾ।
ਹਾਂ, ਨੋਟਿਸ ਕੋਈ ਨਹੀਂ ਦਿੱਤਾ।
ਨਹੀਂ, ਕੋਈ ਨੋਟਿਸ ਨਹੀਂ ਸਾਨੂੰ ਦਿੱਤਾ ਵੀ ਤੁਹਾਡੇ ਮਕਾਨ ਅੱਜ ਢਹਿਣੇ ਆ ਜਾਂ ਕੱਲ, ਬਗੈਰ ਨੋਟਿਸ ਤੋਂ
ਕੋਈ ਨਹੀਂ ਸਾਨੂੰ ਪਹਿਲਾਂ ਨਾਲ ਹੀ ਵਾਪਡਾ ਆ ਗਈ ਆ, ਨਾਲੇ ਹੀ ਇਹ ਸਾਰੇ ਆਣ ਕੇ ਇਹਨਾਂ ਨੇ ਸਾਡੇ ਮਕਾਨ
ਤੇ ਸਾਡੇ ਇਹਨਾਂ ਨੇ ਮਕਾਨ ਢਾਏ ਆ।
ਨਹੀਂ ਤੇ ਇਹ ਸਰਕਾਰੀ ਜਗ੍ਹਾ ਦੱਸਦੇ ਵੀ ਸਰਕਾਰੀ ਜਗ੍ਹਾ ਆ।
ਨਹੀਂ ਜੀ, ਕੋਈ ਸਰਕਾਰੀ, ਚਾਲੀ ਸਾਲਾਂ ਤੋਂ ਬੈਠੇ ਹਾਂ।
ਤੁਸੀਂ ਮੁੱਲ ਲਈ ਸੀ ਜਗ੍ਹਾ?
ਹਾਂਜੀ, ਮੁੱਲ ਲਈ ਸੀ।
ਕਿਹਦੇ ਕੋਲੋਂ ਲਈ ਸੀ?
ਅਸੀਂ ਜੀ ਇੱਥੇ ਮੀ ਸ਼ੋਰੂਮ ਵਾਲਾ, ਉਹਦੇ ਕੋਲ ਲਈ ਸੀ।
ਅੱਛਾ, ਉਹਦੇ ਕੋਲ ਮੁੱਲ ਲਈ ਸੀਗੀ।
ਮੁੱਲ ਲਈ ਸੀ।
ਤੇ ਇਹ- ਸਾਰਿਆਂ ਨੇ ਜਿਨ੍ਹਾਂ ਦੇ ਢਾਇਆ ਮੁੱਲ ਹੀ ਲਈ ਸੀਗੀ।
ਮੁਹੰਮਦ ਹੁਸੈਨ ਨੇ ਵੀ ਮੁੱਲ ਲਈ ਸੀ। ਮੁੱਲ ਲਈ ਸੀ, ਸਤਾਰ ਨੇ ਵੀ ਮੁੱਲ ਲਈ ਸੀ।
ਇਹ ਸਾਡੇ ਨਾਲ ਜ਼ਿਆਦਤੀ ਹੋਈ ਆ।
ਤੁਸੀਂ ਵੀ ਮੁੱਲ ਲਈ ਸੀ?
ਹਾਂਜੀ।
ਕਿੰਨੇ ਸਾਲ ਤੋਂ ਵਸਦੇ ਇੱਥੇ?
ਚਾਲੀ ਸਾਲ ਹੋ ਗਏ।
ਚਾਲੀ ਸਾਲ ਹੋ ਗਏ ਤੁਹਾਨੂੰ ਵਸਦਿਆਂ ਨੂੰ।
ਸਾਡੀ ਕਿਸੇ ਬੰਦੇ ਨਾਲ ਕੋਈ ਲਾਗਤਬਾਜ਼ੀ ਨਹੀਂ, ਕੋਈ ਦੁਸ਼ਮਣੀ ਨਹੀਂ, ਸਿਰਫ ਸਾਡੇ ਨਾਲ ਵਾਅਦਾ ਕੀਤਾ ਗਿਆ ਵਾ। ਇੱਕ ਲੜਾਈ ਦੀ ਵਜ੍ਹਾ ਨਾਲ ਸਾਡੇ ਜਿੰਨੇ ਘਰ ਸੀਗੇ, ਸਾਡੇ ਬਹੁਤ ਜ਼ਿਆਦਾ ਜ਼ਿਆਦਤੀ ਕਰਤੀ ਸੀ ਕਿ ਜੇ ਇਹਨਾਂ ਦੇ ਬੱਚੇ ਨਿੱਕੇ ਨਿੱਕੇ, ਅਸੀਂ ਨੱਠ ਬਚਾ ਕੇ ਆਪਣੇ ਬੱਚਿਆਂ ਨੂੰ ਬਚਾਇਆ, ਆਪਣਾ ਸਮਾਨ ਟੁੱਟ ਭੰਨ ਕੇ ਕੱਢਿਆ, ਜਿੱਦਾਂ ਵੀ ਨਿਕਲਿਆ ਜੋ ਵੀ ਆ, ਸਾਡੇ ਪੱਲੇ ਕੁਝ ਨਹੀਂ ਪਿਆ। ਠੀਕ ਹੈ, ਅਸੀਂ ਇਸ ਟਾਈਮ ਗਰਾਊਂਡ ਦੇ ਵਿੱਚ, ਸਕੂਲ ਦੇ ਗਰਾਊਂਡ ਵਿੱਚ ਪਨਾਹ ਲਈ ਹੋਈ। ਸਾਡੇ ਦਾ ਸਾਡੀ ਵਜ਼ੀਰ ਆਲਾ ਮਰੀਅਮ ਨਵਾਜ਼ ਸੇ ਅਪੀਲ ਹੈ ਵੀ ਸਾਡੀ ਜੋ ਵੀ ਹੈਲਪ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਨੂੰ ਪਿੰਡ ਚੋਂ- ਤੁਹਾਡੇ ਨਾਲ ਪਿੰਡ ਚੋਂ ਕਿਸੇ ਬੰਦੇ ਨੇ ਆ ਕੇ ਹਮਦਰਦੀ ਦਾ ਇਜ਼ਹਾਰ ਨਹੀਂ
ਕਿਸੇ ਬੰਦੇ ਨੇ ਨਹੀਂ ਹਮਦਰਦੀ ਜਤਾਈ ਵੀ ਸਾਡੇ ਅਸੀਂ ਤੁਹਾਡੇ ਨਾਲ।
ਕੀਤਾ। ਆਪਣੀ ਬਰਾਦਰੀ ਕਿਹੜੀ ਆ?
ਸਾਡੀ ਬਰਾਦਰੀ ਨਾਈ ਆ, ਅਸੀਂ ਰਾਜਾ ਬਰਾਦਰੀ ਨਾਲ ਤਾਲੁਕ ਆ ਸਾਡਾ।
ਅੱਛਾ।
ਠੀਕ ਹੈ, ਸਾਡੀ ਕਿਸੇ ਨਾਲ ਕੋਈ ਨਹੀਂ ਦੁਸ਼ਮਣੀ, ਕਿਸੇ ਕਿਸਮ ਦੀ ਕੋਈ ਨਹੀਂ ਮੁਖਾਲਫ ਪਾਰਟੀ। ਠੀਕ ਹੈ, ਸਾਡੇ ਨਾਲ ਵਾਅਦਾ ਕੀਤਾ ਗਿਆ ਵਾ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ। ਨਾਲ
ਯਾਨੀ ਜਗ੍ਹਾ ਤੁਹਾਡੀ ਆਪਣੀ ਜਿਹੜੀ ਮੁੱਲ ਲਈ ਆ ਤੁਸੀਂ।
ਏਸੀ ਸਾਹਿਬ ਨਾਲ ਆਪਣਾ ਵਾਪਡਾ ਮਹਿਕਮਾ, ਸੂਈ ਗੈਸ ਮਹਿਕਮਾ ਖੜੇ ਤੌਰ ਉਹਨਾਂ ਨੇ ਸਾਰੇ ਖੰਭੇ ਗੜਾਏ ਗਏ ਆ, ਮੀਟਰ ਲਵਾਏ ਗਏ ਆ।
ਹੂੰ
ਠੀਕ ਹੈ, ਸਾਡੇ ਕੋਲ ਬਕਾਇਦਾ ਸਬੂਤ ਹੈ ਇਸ ਗੱਲ ਦਾ ਸਾਰਾ ਕੁਝ ਵੀ। ਅਸੀਂ ਅੱਜ ਤੋਂ ਚਾਲੀ ਸਾਲ ਪਹਿਲੇ ਦੇ ਇੱਥੇ ਮੁਕੀਮ ਆ ਜੀ।
ਜਨਾਬ, ਬਰਾਏ ਮਿਹਰਬਾਨੀ ਮੈਂ ਇਸ ਚੀਜ਼ ਦੀ ਦਰਖਾਸਤ ਕਰਨਾ, ਮਰੀਅਮ ਨਵਾਜ਼ ਨੇ ਕਿਹਾ ਸੀ ਮੈਂ ਤੇ ਘਰ ਗਰੀਬਾਂ ਦੇ ਬਣਾ ਕੇ ਦਊਂ। ਮਰੀਅਮ ਨਵਾਜ਼ ਤੋਂ ਕਿੱਥੇ ਚਲ ਗਈ?
ਅਸੀਂ ਆ ਮਸੀਹ
ਅਸੀਂ ਹੱਥ ਜੋੜ ਕੇ ਹੱਥ ਜੋੜ ਕੇ ਇਲਤਿਜਾ ਕਰਦੇ, ਸਾਰੇ ਬਾਹਰ ਚੁੱਕੋ। ਅਸੀਂ ਹੱਥ ਜੋੜ ਕੇ ਇਲਤਿਜਾ ਕਰਦੇ ਆਂ, ਅੱਲਾ ਦਾ ਵਾਸਤਾ, ਖੁਦਾ ਦਾ ਵਾਸਤਾ, ਸਾਨੂੰ ਬਹਾਲ ਕਰ ਦੇ। ਅਸੀਂ ਮਸੀਹ ਲੋਕ ਆ, ਸਾਡੇ ਨਾਲ ਕਿੰਨਾ ਕੁ ਚਿਰ ਜ਼ਿਆਦਤੀਆਂ ਹੋਣੀਆਂ?
ਬਹੁਤ।
ਉਹ ਸਾਡੇ ਤੇ ਹੁਣ ਮਸੀਹ ਲੋਕਾਂ ਦੇ ਘਰ ਢਾਉਣ ਲੱਗ ਪਏ ਆ। ਸਾਡਾ ਤੇ ਛੱਡਿਆ ਇਹਨਾਂ ਨੇ।
ਤੁਹਾਡਾ ਵੀ ਪਾਕਿਸਤਾਨ ਤੇ ਉਨਾ ਹੀ ਹੱਕ ਆ ਜਿੰਨਾ ਆਮ ਬੰਦੇ ਦਾ ਆ।
ਸਾਡਾ ਜੀ, ਸਾਡਾ ਓਨਾ ਹੱਕ ਹੋਵੇ ਤੇ ਸਾਡੇ ਘਰ ਨਾ ਢੱਠਣ, ਸਾਡੇ ਨਾਲ ਜ਼ਿਆਦਤੀਆਂ ਹੋਣ, ਸਾਡੇ ਘਰ ਢਾਹ
ਅਕਲੀਤਾਂ ਨੂੰ ਤਹੱਫੁਜ਼ ਦਾ ਜ਼ਿੰਮਾ ਤਾਂ ਚੱਕਿਆ ਆ ਸਾਡੀ ਗਵਰਨਮੈਂਟ ਨੇ, ਦੇਣਗੇ ਤੁਹਾਡੀ ਗੱਲ ਸੁਣਨਗੇ।
ਗਵਰਨਮੈਂਟ ਨਹੀਂ ਦੇ ਰਹੀ ਸਾਨੂੰ। ਜੇ ਗਵਰਨਮੈਂਟ ਤੇ ਗਵਰਨਮੈਂਟ ਨੇ ਆ ਕੇ ਢਾਇਆ, ਗਵਰਨਮੈਂਟ ਦਾ ਹੀ ਬੰਦਾ ਸੀ, ਉਹਨੇ ਢਾਇਆ।
ਕਿਸੇ ਪਿੰਡ ਵਾਲੇ
ਸਾਡੇ ਬੱਚੇ ਮਾਰ ਦੇਣ ਲੱਗਾ ਸੀ, ਸਾਡੇ ਬੱਚੇ ਮਾਰ ਦੇਣ ਲੱਗਾ ਸੀ। ਸਾਡਾ ਗਵਰਨਮੈਂਟ ਨੇ ਕੀ ਸੋਚਿਆ?
ਸਾਡੇ ਕੋਲ ਵਾਸ਼ਰੂਮ ਹੈ ਨਹੀਂ।
ਹਾਂ, ਔਖਾ, ਬਹੁਤ ਔਖਾ ਕੰਮ ਹੋ ਜਾਂਦਾ।
ਇੰਤਜ਼ਾਰ ਕਰਦੀ, ਸਾਨੂੰ ਕੋਈ ਥਾਂ ਦਿੰਦੀ ਤੇ ਸਾਡੀ ਕਿਸੇ ਪਾਸੇ ਲੱਗ।
ਬੱਚੀਆਂ
ਮਾਪੇ ਬੇਸਹਾਰਾ ਬੱਚੇ ਆ, ਜਵਾਨ ਹੋ ਗਏ, ਕਿੱਧਰ ਨੂੰ ਵਿਚਾਰੀ ਲੈ ਕੇ ਜਾਵੇ?
ਦੇਖੋ ਜੀ, ਆ ਤੁਸੀਂ ਦੇਖ ਰਹੇ ਆ ਵਿਚਾਰਿਆਂ ਦੀ ਆਹੋ ਬਕਾ ਕਿ ਇਹਨਾਂ ਨੂੰ ਪਿੰਡ ਚੋਂ ਕਿਸੇ ਨੇ ਬੰਦੇ ਨੇ ਆ ਕੇ ਰੋਟੀ ਪਾਣੀ ਦਾ ਵੀ ਨਹੀਂ ਪੁੱਛਿਆ, ਕਿਉਂਕਿ ਚੁੱਲ੍ਹੇ ਵੀ ਢਾਹ ਤੇ, ਚੌਂਕੇ ਵੀ ਢਾਹ ਤੇ, ਕੋਈ ਕੋਈ ਰੋਟੀ ਪਾਣੀ ਦਾ ਕਿੱਦਾਂ ਸਾਰਿਆ ਫੇਰ?
ਅਸੀਂ ਕੋਈ ਨਹੀਂ ਜੀ, ਭੁੱਖੇ ਆ।
ਭੁੱਖੇ ਬੈਠੇ ਆ।
ਭੁੱਖੇ ਬੈਠੇ ਆ ਜੀ।
ਭੁੱਖੇ ਬੈਠੇ ਆ, ਸਾਡੇ ਕੋਲ ਪਾਣੀ ਵੀ ਗਰਮ ਵਾ।
ਇਹ ਵੀ ਕੋਈ ਤਮਾਸ਼ਾ ਵੇਖਣਾ ਸੀ। ਬੱਚੇ ਲੈ ਕੇ ਬੈਠੀ ਆ।
ਕੁਛ ਨਹੀਂ ਸਾਡੇ ਕੋਲ।
ਬੱਚੇ ਵੀ ਆਪ ਹੀ ਧੁੱਪੇ ਮਰਨ ਡਏ ਆ।
ਰੋਟੀ ਸਾਡੀ ਕਿੱਥੇ? ਰੋਟੀ ਤੇ ਅਸੀਂ ਕਮਾਉਂਦੇ ਸੀ ਤੇ ਇੱਕ ਟਾਈਮ ਅੱਗੇ ਹੀ ਜਦੋਂ ਕਮਾਉਂਦੇ ਸੀ, ਇੱਕ ਟਾਈਮ ਅਸੀਂ ਭੁੱਖੇ ਰਹਿੰਦੇ ਸੀ, ਇੱਕ ਟਾਈਮ ਸਾਨੂੰ ਲੱਭਦੀ ਸੀ।
ਹੂੰ
ਆਹ ਰਾਤ ਦੀ ਤੇ ਸਾਡੇ ਬੱਚੇ ਭੁੱਖੇ, ਅਸੀਂ ਰੋਟੀ ਕਿੱਥੋਂ ਖਾਣੀ?
ਨੂੰ ਰੋਣ ਡਏ ਆ।
ਦੇਖੋ ਜੀ, ਇਹ ਤੁਸੀਂ ਹੁਣ ਆਪ ਦੇਖਣ ਵਾਲੇ ਦੱਸ ਸਕਦੇ ਕਿ ਜ਼ੁਲਮ ਹੋਇਆ ਜਾਂ ਜੋ ਵੀ ਹੋਇਆ ਆ।
ਜੀ ਸਾਡੇ ਨਾਲ ਬਹੁਤ ਜ਼ੁਲਮ ਕੀਤਾ।
ਕਿਉਂਕਿ ਸਰਕਾਰੀ ਅਗਰ ਜਗ੍ਹਾ ਵੀ ਸੀ ਤਾਂ ਚਾਲੀ ਸਾਲ ਤੋਂ ਵਸਦੇ ਸੀਗੇ। ਚਾਲੀ ਸਾਲ ਤੋਂ ਪਹਿਲੇ ਅੱਜ ਤੱਕ ਇਸ ਇਹ ਗਵਰਨਮੈਂਟ ਸਾਡੀ ਮੌਕੇ ਤੇ ਐਕਸ਼ਨ ਲਵੇ ਤਾਂ ਕੋਈ ਕਿਸੇ ਦੀ ਨਜਾਇਜ਼ ਜਗ੍ਹਾ ਮੱਲੇ ਹੀ ਨਾ। ਠੀਕ ਆ, ਚਾਲੀ ਸਾਲ ਵਸਣ ਦਾ ਮਤਲਬ ਦੋਹਤੇ ਪੋਤੇ।
ਸਨਦ ਵੀ ਸੀਗੀ।
ਸੰਦ ਵੀ ਸੀਗੀ।
ਹਾਂਜੀ, ਸ਼ਬਾਜ਼ ਸ਼ਰੀਫ ਦੀ, ਨਵਾਜ਼ ਸ਼ਰੀਫ ਸਨਦ ਵੀ।
ਅੱਛਾ, ਵੀ ਤੁਹਾਡੇ ਤੁਸੀਂ ਮਾਲਕ ਆ, ਮਾਲਕਾਨਾ ਹਕੂਕ ਦੀ ਸੰਦ ਸੀਗੀ।
ਹਾਂਜੀ ਹਾਂਜੀ, ਬਿਲਕੁਲ
ਆਹ ਸਨਦ ਲਿਆ ਕੇ ਦਿਓ,
ਅੱਛਾ,
ਸਨਦ ਵੀ ਹੈਗੀ,
ਆਹ ਸਨਦ ਅੱਗੇ
ਹੈਗੀ ਆ ਉਹਨਾਂ ਕੋਲ ਸੰਦ।
ਹੈਗੀ।
ਠੀਕ ਹੈ ਜੀ।
ਸਨਤਾਂ ਸੀ ਸ਼ਬਾਜ਼ ਸ਼ਰੀਫ ਨੇ, ਨਵਾਜ਼ ਸ਼ਰੀਫ ਨੇ ਬਣਾ ਕੇ ਸਾਨੂੰ ਬਗੈਰਾ ਦਿੱਤੀਆਂ ਸਨਤਾਂ। ਫਿਰ ਉਹ ਸ਼ਬਾਜ਼ ਸ਼ਰੀਫ ਦੀ, ਨਵਾਜ਼ ਸ਼ਰੀਫ ਦੀ ਸਨਤ ਵੀ ਨਹੀਂ ਚੱਲੀ।
ਨਹੀਂ ਮੰਨੀ ਉਹਨਾਂ ਨੇ।
ਨਹੀਂ ਮੰਨੀ, ਦਿਖਾਈ ਸੀਗੀ?
ਨਹੀਂ ਨਹੀਂ ਮੰਨੀ, ਦਿਖਾਈ ਉਹਨਾਂ ਦੇ
ਹਾਂਜੀ, ਦਿਖਾਈ ਆ ਜੀ।
ਅੱਛਾ
ਕੋਲ, ਉਹਨਾਂ ਨਹੀਂ
ਏਸੀ ਨੇ, ਡੀਸੀ ਨੇ ਨਹੀਂ ਮੰਨੀ,
ਨਾਲ ਲੱਗੇ ਆ
ਮੰਨੀ।
ਨਹੀਂ ਮੰਨੀ।
ਕਾਗਜ਼, ਉਹ ਕਹਿੰਦੇ ਝੂਠੀ ਹੈ।
ਇਹ ਕਹਿੰਦੇ ਝੂਠ ਵਾ।
ਅੱਛਾ,
ਹਾਂਜੀ, ਝੂਠ ਆ ਕਹਿੰਦੇ, ਨਹੀਂ ਮੰਨੀ ਉਹਨਾਂ ਨੇ।
ਠੀਕ। ਇਹ ਹੈ ਜੀ ਸਾਡੇ ਪਿੰਡ ਇੱਥੇ ਚੱਕ ਨੰਬਰ ਤਿੰਨ ਸੌ ਸੱਤਰ ਦੇ ਵਿੱਚ ਮਸੀਹ ਬਰਾਦਰੀ ਤੇ ਇੱਧਰ ਦੋ ਤਿੰਨ ਚਾਰ ਘਰ ਜਿਹੜੇ ਸੀ ਉਹਦੇ ਵਿੱਚ ਰ- ਨਾਈ ਬਰਾਦਰੀ ਦੇ ਸੀਗੇ। ਕੁਛ ਇਹਨਾਂ ਦਾ ਤਨਾਜ਼ਾ ਚੱਲ ਰਿਹਾ ਸੀਗਾ ਕਿਸੇ ਪਾਰਟੀ ਦੇ ਨਾਲ, ਉਹਦੇ ਵਿੱਚ ਰਗੜਾ ਦੂਸਰੇ ਘਰਾਂ ਦਾ ਵੀ ਨਾਲ ਨਿਕਲ ਗਿਆ ਤੇ ਚਾਲੀ ਸਾਲ ਤੋਂ ਇੱਥੇ ਵਸ ਰਹੇ ਆ। ਚਾਲੀ ਸਾਲ ਤੋਂ ਪਹਿਲੇ ਤੱਕ ਇਸ ਤਰ੍ਹਾਂ ਦਾ ਕੋਈ ਵਾਕਿਆ ਪੇਸ਼ ਨਹੀਂ ਆਇਆ। ਇਹ ਅਚਾਨਕ ਹੀ ਮਤਲਬ ਨੋਟਿਸ ਦਿੱਤਿਆਂ ਬਗੈਰ ਆ ਕੇ ਇਹਨਾਂ ਦੇ ਮਕਾਨ ਜਿਹੜੇ ਉਹ ਢਾਹ ਦਿੱਤੇ ਆ। ਬੱਚੇ ਮਸਾਂ ਹੀ ਆਪਣਾ ਨੱਸ ਭੱਜ ਕੇ ਜਾਨ ਬਚਾਈ ਤੇ ਇਸ ਟਾਈਮ ਖੁੱਲੇ ਅਸਮਾਨ ਦੇ ਥੱਲੇ ਆਪਣੀਆਂ ਜਾਨਾਂ ਲੈ ਕੇ ਬੈਠੇ ਆ। ਨਾ ਕੋਈ ਪੀਣ ਨੂੰ ਪਾਣੀ, ਨਾ ਖਾਣ ਨੂੰ ਰੋਟੀ ਔਰ ਨਾ ਹੀ ਇਹਨਾਂ ਦੇ ਕੋਲ ਕੋਈ ਵਾਸ਼ਰੂਮ। ਬਹੁਤ ਸਾਰੇ ਲੋਕ ਅ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਵੀ ਕੋਈ ਨਾ ਕੋਈ ਵਜ੍ਹਾ ਹੁੰਦੀ, ਲੇਕਿਨ ਇਹ ਹੈ ਕਿ ਮਕਾਨ ਜਿੱਥੇ ਇਹਨਾਂ ਨੇ ਬਣਾਏ, ਇਹਨਾਂ ਨੇ ਜਗ੍ਹਾ ਖਰੀਦ ਕੇ ਬਣਾਏ, ਉਹਨਾਂ ਲਈ ਇੰਨਾ ਹੀ ਕਾਫੀ ਆ ਕਿ ਇਹ ਬਕਾਇਦਾ ਪੈਸੇ ਦੇ ਕੇ ਜਗ੍ਹਾ ਖਰੀਦ ਕੇ ਮਕਾਨ ਬਣਾਏ ਗਏ ਆ। ਇਹਦੇ ਵਿੱਚ ਕੋਈ ਇਹ ਨਹੀਂ ਕਿ ਇਹਨਾਂ ਨੇ ਕਿਸੇ ਦੀ ਅ, ਸ਼ਾਮਲਾਟ ਤੇ ਕਬਜ਼ਾ ਕੀਤਾ। ਇਹ ਇਹਨਾਂ ਨੇ ਪੈਸੇ ਲੈ ਕੇ ਦੇ ਕੇ ਆਪਣੀ ਜ਼ਮੀਨ ਖਰੀਦੀ ਆ, ਉੱਥੇ ਫਿਰ ਬਾਅਦ ਦੇ ਵਿੱਚ ਮਕਾਨ ਬਣਾਏ ਆ। ਤੇ ਬੱਤੀ ਚੌਂਤੀ ਇਹਨੂੰ ਤੁਸੀਂ ਕਹਿੰਦੇ ਜਾਂ ਕੋਈ ਇਹ ਹੋਰ ਲੱਗੀ ਆ ਦਫਾ?
ਬੱਤੀ ਚੌਂਤੀ, ਬੱਤੀ ਚੌਂਤੀ ਕਮਿਸ਼ਨਰ ਨੇ ਸਟੇ ਦਿੱਤਾ ਸਾਨੂੰ, ਇਹਨੇ ਏਸੀ ਨੇ ਨਹੀਂ ਮੰਨਿਆ।
ਪਤਾ ਨਹੀਂ ਕੀ ਲੱਗ ਗਿਆ।
ਹੂੰ
ਉਹਨੇ ਵੀਹਾਂ ਦਿਨਾਂ, ਇਹਨਾਂ ਕੋਲ ਦਸਾਂ ਦਿਨਾਂ ਦਾ ਟਾਈਮ ਲਿਆ ਸੀ ਵੀਹ ਤਰੀਕ ਤੱਕ, ਇਹਨਾਂ ਨਹੀਂ ਦਿੱਤਾ ਏਸੀ ਨੇ ਟਾਈਮ।
ਹੂੰ।